ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਸੱਜ ਵੱਜ ਕੇ ਬੈਠੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰ ਨਾਲ ਫਤਿਹ ਦੀ ਸਾਂਝ ਪਾਈਏ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਦੋ ਕੁ ਹਫ਼ਤੇ ਪਹਿਲਾਂ ਗੁਰੂ ਨਾਨਕ ਦਰਬਾਰ ਮੈਨੂੰ ਦਸ ਕੁ ਮਿੰਟ ਸਮਾਂ ਦਿੱਤਾ ਸੀ, ਉੱਥੇ ਮੈਂ ਫਤਿਹ ਦੀ ਸਾਂਝ ਪਾਈ ਸੀ। ਅੱਜ ਮੈਂ ਕੋਸ਼ਿਸ਼ ਕਰਦਾ ਖਾਲਸਾ ਸ਼ਬਦ ਤੇ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰੀਏ। ਖਾਲਸਾ ਕੀ ਹੈ? ਕੀ ਖਾਲਸੇ ਦਾ ਮਤਲਬ Pure ਹੈ? ਵੈਸੇ ਅੰਗਰੇਜ਼ਾਂ ਮੁਤਾਬਕ ਇਹਦਾ ਮਤਲਬ Pure ਹੀ ਹੈ। ਜਿਹੜਾ ਸ਼ਬਦ ਖਾਲਸਾ ਹੈ ਇਹਦਾ ਮਤਲਬ Pure ਜ਼ਰੂਰ ਹੈ, ਪਰ ਖਾਲਸਾ ਸ਼ਬਦ ਇਹਦੇ ਅਰਥ Pure ਨਹੀਂ ਹੈ। ਇਹਦਾ ਅਰਥ ਸਿੱਧੀ ਜਿਹੀ ਭਾਸ਼ਾ ਦੇ ਵਿੱਚ, ਮੈਂ ਜ਼ਿਆਦਾ ਡੂੰਘਾਈ 'ਚ ਨਾ ਜਾਵਾਂ, ਇਹਦਾ ਅਰਥ ਆਉਂਦਾ ਹੈ ਖੁਦ ਮੁਖਤਿਆਰ, ਸੋਵਰਨ। ਇਸੇ ਕਰਕੇ ਅਸੀਂ ਸੋਵਰਨ ਹਾਂ, ਪਰ ਸੋਵਰਨ ਹਾਂ ਉਸ ਵਾਹਿਗੁਰੂ ਦੀ ਅਧੀਨਗੀ 'ਚ, ਕਿਉਂਕਿ ਖਾਲਸਾ ਵਾਹਿਗੁਰੂ ਦਾ ਹੈ। ਅਸੀਂ ਉਹਦੀ ਓਟ ਆਸਰਾ ਓਟ ਆਸਰੇ ਅਨੁਸਾਰ ਸੋਵਰਨ ਹਾਂ, ਸੈਂਸ ਆਫ ਸੋਵਰਨਟੀ ਨੂੰ ਕੈਰੀ ਕਰਦੇ ਹਾਂ। ਅਸੀਂ ਸਿਰਦਾਰ ਹਾਂ, ਸੂਬੇਦਾਰ ਨਹੀਂ ਹਾਂ। ਯਾਦ ਰੱਖਿਓ, ਸਰਦਾਰੀ ਤੇ ਸੂਬੇਦਾਰੀ ਦੇ ਵਿੱਚ ਵੱਡਾ ਫਰਕ ਹੈ। ਅਸੀਂ ਅੱਜ ਤੱਕ ਸੂਬੇਦਾਰੀਆਂ ਮਾਣੀਆਂ ਨੇ। ਸਰਦਾਰੀਆਂ ਦੀ ਸੈਂਸ ਜਿਹੜੀ ਹੈ ਨਾ, ਇਹ ਸੈਂਸ ਆਫ ਸੋਵਰਨਟੀ ਜਿਹੜੀ ਹੈ, ਇਹ ਬੜੀ ਜ਼ਰੂਰੀ ਹੈ। ਤੁਸੀਂ ਸਰਦਾਰ ਰਣਜੀਤ ਸਿੰਘ ਦੀ ਉਸ ਬਰਸੀ ਨੂੰ ਮੁੱਖ ਰੱਖ ਕੇ ਬੈਠੇ ਜੇ, ਸ਼ਬਦ ਸਰਦਾਰ ਰਣਜੀਤ ਸਿੰਘ ਦਾ ਜਿੰਨਾ ਵੀ ਪੁਰਾਣਾ ਰਿਕਾਰਡ ਹੈ ਲਾਹੌਰ ਦੀਆਂ ਲਾਇਬ੍ਰੇਰੀਆਂ ਦੇ ਅੰਦਰ ਮਿਲਦਾ ਹੈ। ਈਵਨ ਸਰਦਾਰ ਰਣਜੀਤ ਸਿੰਘ ਦੇ ਸਿਗਨੇਚਰ ਵੀ ਸਰਦਾਰ ਰਣਜੀਤ ਸਿੰਘ ਕਰਕੇ ਆ। ਸਰਦਾਰੀ ਮਤਲਬ ਸੈਂਸ ਆਫ ਸੋਵਰਨਟੀ। ਉਹ ਸੈਂਸ ਆਫ ਸੋਵਰਨਟੀ ਜਿਹੜੀ ਜਿੰਨਾ ਚਿਰ ਸਾਡੀ ਚੇਤਨਾ ਦੇ ਵਿੱਚ ਨਾ ਆਈ, ਓਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੋਣੇ। ਤੁਸੀਂ ਗੁਰਦੁਆਰੇ ਆਉਂਦੇ ਜੇ, ਗੁਰਦੁਆਰੇ ਦਾ ਮੁੱਖ ਰੋਲ ਕੀ ਹੈ ਵੀ ਉਹ ਸੈਂਸ ਆਫ ਸੋਵਰਨਟੀ ਤੁਹਾਡੇ ਅੰਦਰ ਪੈਦਾ ਕਰਨੀ, ਉਹ ਪ੍ਰਾਈਡ ਤੁਹਾਡੇ ਅੰਦਰ ਪੈਦਾ ਕਰਨਾ। ਪਰ ਮਸਲਾ ਕੀ ਹੈ ਵੀ ਜਦੋਂ ਮੇਰੇ ਵਰਗੇ ਇੱਥੋਂ ਸਟੇਜਾਂ ਤੋਂ ਮੈਂ ਬੋਲਦਾ ਵਾਂ ਜਾਂ ਕੋਈ ਹੋਰ ਬੋਲਦੇ ਆ, ਸੱਜਣ ਮਿੱਤਰ ਜਿੰਨੇ ਵੀ ਸਾਡੇ ਬੁਲਾਰੇ ਬੋਲਦੇ ਨੇ, ਇੱਕ ਸ਼ਬਦ ਬੜਾ ਵਰਤਦੇ ਆ ਅਸੀਂ ਵੀ ਦਾਸ ਆ ਗਿਆ, ਦਾਸ ਨੂੰ ਮਾਫ ਕਰ ਦਿਓ, ਦਾਸ ਦੀ ਕਹੀ ਕਹੀ ਸੁਣੀ ਮਾਫ ਕਰ ਦਿਓ, ਦਾਸ ਤੋਂ ਭੁੱਲ ਹੋ ਗਈ ਤਾਂ ਬਖਸ਼ ਲਿਓ। ਠੀਕ ਆ, ਦਾਸ ਅਸੀਂ ਹਾਂ, ਪਰ ਇੱਧਰ ਦੇ ਦਾਸ ਹਾਂ, ਗੁਰੂ ਗ੍ਰੰਥ ਦੇ ਦਾਸ ਹਾਂ।
ਜਿਸ ਗੁਰੂ ਗ੍ਰੰਥ ਨੂੰ ਮੱਥਾ ਟੇਕਦੇ ਜੋ ਚ ਕਬੀਰ ਹੋਕਾ ਦੇ ਕੇ ਕਹਿੰਦਾ ਏ, ਕਬੀਰ ਮੇਰੀ ਸਿਮਰਨੀ, ਉਹਦੇ ਚ ਫਰੀਦ ਆਪਣਾ ਨਾਮ ਪਹਿਲਾਂ ਰੱਖਦਾ ਏ, ਫੇਰ ਸ਼ਲੋਕ ਉਚਾਰਿਆ ਜਾਂਦਾ ਏ। ਨਾਮਦੇਵ ਭਗਤ ਨਾਮਦੇਵ ਨਾਮ ਮੂਹਰੇ ਰੱਖਦਾ ਏ, ਫਿਰ ਬਾਣੀ ਸ਼ੁਰੂ ਹੁੰਦੀ ਹੈ। ਜਿੰਨੀ ਬਾਣੀ ਹੈ ਗੁਰੂ ਪਾਤਸ਼ਾਹ ਨੇ ਉਚਾਰੀ, ਨਾਨਕ ਨਾਮ ਨਾਲ ਕਨਕਲੂਡ ਹੁੰਦੀ ਹੈ, ਨਾਮ ਹੈ। ਸਾਡੀ ਨਿਮਰਤਾ ਦੇ ਉਸ ਝੋਲੇਪਨ ਦੇ ਵਿੱਚ ਕਿਤੇ ਸੋਵਰਨਟੀ ਨਾ ਗਵਾਚ ਜੇ। ਅਸੀਂ ਦਾਸ ਜ਼ਰੂਰ ਹਾਂ, ਪਰ ਦਾਸ ਹਾਂ ਉਸ akali ਵਿਚਾਰਧਾਰਾ ਦੇ, ਦਾਸ ਹਾਂ ਉਸ ਪੈਗੰਬਰੀ ਵਿਚਾਰਧਾਰਾ ਦੇ ਜੋ ਪੈਗੰਬਰਾਂ ਦੇ ਪੈਗੰਬਰ ਗੁਰੂ ਨਾਨਕ ਸਾਹਿਬ ਨੇ ਸਾਡੀ ਝੋਲੀ 'ਚ ਪਾਈ, ਉਹਦੇ ਦਾਸ ਹਾਂ। ਸਾਡੇ ਸ਼ਬਦਾਵਲੀ ਜਿਹੜੀ ਹੈ ਬੜੀ ਕੀਮਤੀ ਹੁੰਦੀ ਹੈ। ਜਦੋਂ ਤੁਸੀਂ ਸ਼ਬਦ ਵਰਤਦੇ ਜੇ, ਉਹ ਸ਼ਬਦ ਮੁਤਾਬਕ ਤੁਹਾਡਾ ਸੁਭਾਅ ਢਲਦਾ ਹੈ। ਇਹੀ ਕਾਰਨ ਹੈ ਕਿ ਨਿਹੰਗ ਬੋਲਿਆਂ ਦੇ ਅੰਦਰ ਸ਼ਬਦ ਬੜੇ ਹੈਵੀ ਨੇ। ਦੁੱਧ ਨੂੰ ਸਮੁੰਦਰ ਆਖ ਦਿੰਦੇ ਨੇ, ਭੁੱਖ ਲੱਗੀ ਹੈ ਤੇ ਕਹਿੰਦੇ ਕੜਾਕੇ। ਉਹ ਜਿਹੜੇ ਸ਼ਬਦ ਨੇ, ਉਹਨਾਂ ਸ਼ਬਦਾਂ ਦੇ ਨਾਲ ਇੱਕ ਨੂੰ ਸਵਾ ਲੱਖ ਕਹਿਣਾ, ਉਹਦੇ ਪਿੱਛੇ ਵੱਡੇ ਭੇਦ ਨੇ। ਵੀ ਤੁਹਾਡੀ ਸ਼ਬਦਾਵਲੀ ਦੇ ਵਿੱਚ ਝੋਲਾਪਣ, ਤੁਹਾਡੀ ਸ਼ਬਦਾਵਲੀ ਦੇ ਵਿੱਚ ਡਿੱਗਤਾ ਨਾ ਆਵੇ, ਅਡਿੱਗ ਰਹੋ। ਗੁਰਦੁਆਰਿਆਂ ਦੇ ਅੰਦਰ ਅਸੀਂ ਆਉਨੇ ਆ, ਇੱਥੇ ਸੈਂਸ ਆਫ ਸੋਵਰਨਟੀ ਜਗਾਉਣੀ ਹੈ। ਇੱਥੇ ਗੱਲ ਗੁਰਦੁਆਰੇ ਦੇ ਅੰਦਰ ਜਦੋਂ ਗੱਲ ਆਏਗੀ, ਗੁਰੂ ਸਾਹਿਬ ਹੋਕਾ ਦੇ ਕੇ ਕਹਿਣਗੇ ਵੀ ਤਖਤੇ ਰਾਜਾ ਸੋ ਬਹੇ ਜੋ ਤਖਤੇ ਲਾਇਕ ਹੋਈ। ਇਹਦੇ ਕੀ ਅਰਥ ਕਰੋਗੇ? ਕੀ ਕਰੋਗੇ ਇਹਦੇ ਅਰਥ? ਵੀ ਨਾ ਅਸੀਂ ਇਲੈਕਸ਼ਨ 'ਚ ਵਿਸ਼ਵਾਸ ਕਰਦੇ ਹਾਂ, ਨਾ ਸਿਲੈਕਸ਼ਨ 'ਚ ਕਰਦੇ ਹਾਂ। ਲਾਇਕ ਹੋਈ ਦਾ ਮਤਲਬ the one who's on the merit, ਜਿਹੜਾ ਮੈਰਿਟ ਤੇ ਖੜਾ ਹੈ ਉਹ ਸਾਡਾ ਲੀਡਰ ਹੈ। ਅਸੀਂ ਤੇ ਮੈਰਿਟ ਦੇ ਵਿੱਚ, ਸਾਡੇ ਕੋਲ ਤੇ ਸਿਸਟਮ ਆਪਣਾ ਸੀ। ਅਸੀਂ ਗੁਰਦੁਆਰਿਆਂ ਦੇ ਅੰਦਰ ਅੰਦਰ ਆਣ ਕੇ ਰਾਜ ਦੀ ਰਾਜਨੀਤੀ ਦੀ ਗੱਲ ਖਤਮ ਕਰ ਦਿੱਤੀ। ਤੁਸੀਂ ਦੱਸੋ ਵੀ ਸਾਡੇ ਗੁਰਦੁਆਰੇ ਦਰਬਾਰ ਕਿਉਂ ਅਖਵਾਉਂਦੇ ਨੇ? ਕਿਉਂ ਨੇ ਦਰਬਾਰ? ਦਰਬਾਰ ਤੇ ਮੀਰਾਂ ਦੇ ਹੁੰਦੇ ਨੇ, ਪੀਰਾਂ ਦੇ ਹੋਇਆ ਕਰਦੇ ਨੇ ਕਿਤੇ ਦਰਬਾਰ? ਦਰਬਾਰ ਮੀਰੀ ਦਾ ਸੰਕਲਪ ਹੈ। ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ, ਰਾਜ ਤੇ ਜੋਗ ਦਾ ਸੰਕਲਪ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਪਾਇਆ। ਅਸੀਂ ਉਹਦੇ ਵਿੱਚੋਂ ਇੱਕ ਸਪਿਰਚੁਅਲ ਵਾਲਾ ਹਿੱਸਾ ਕੱਢ ਕੇ ਤੇ ਮੀਰੀ ਨੂੰ ਸਾਈਡ ਤੇ ਕਰ ਦਿੱਤਾ ਵੀ ਗੁਰਦੁਆਰੇ 'ਚ ਰਾਜਨੀਤੀ ਦੀ ਗੱਲ ਨਹੀਂ ਹੋਣੀ ਚਾਹੀਦੀ। ਤੁਹਾਡਾ ਸਵੇਰੇ ਫਰਮਾਨ ਜਿਹੜਾ ਤੁਹਾਨੂੰ ਮਿਲਦਾ ਹੈ, ਇਲਾਹੀ ਫਰਮਾਨ, ਪੈਗੰਬਰੀ ਫਰਮਾਨ, ਉਹ ਵੀ ਹੁਕਮਨਾਮੇ ਦੇ ਰੂਪ 'ਚ ਆਇਆ ਹੈ ਤੁਹਾਨੂੰ। ਹੁਕਮਨਾਮਾ ਮਤਲਬ ਸਰਕੂਲਰ, ਇਹ ਵੀ ਇੱਕ ਪੋਲੀਟੀਕਲ ਟਰਮੀਨੋਲੋਜੀ ਹੈ। ਹੁਕਮਨਾਮਾ, ਹੁਕਮ ਆਇਆ, ਇਹਦੇ 'ਚ ਕੋਈ ਆਪਸ਼ਨ ਨਹੀਂ ਹੈ ਵੀ ਤੂੰ ਮੰਨਣਾ ਕਿ ਨਹੀਂ ਮੰਨਣਾ। ਹੁਕਮ ਹੈ, ਮੰਨਣਾ ਪੈਣਾ, ਹੁਕਮਨਾਮਾ ਹੈ, ਸਰਕੂਲਰ ਹੈ।
ਇਹ ਵੀ ਪੋਲੀਟੀਕਲ ਟਰਮੀਨੋਲੋਜੀ ਹੈ। ਕਿਹੜਾ ਸ਼ਬਦ ਹੈ ਤੁਹਾਡਾ? ਭੱਜੋਗੇ ਕਿਵੇਂ ਤੁਸੀਂ ਪੋਲਿਟਿਕਸ ਤੋਂ? ਇਹੀ ਕਾਰਨ ਹੈ ਇਸ ਦੇਸ਼ ਦੇ ਅੰਦਰ ਜਾਂ ਹੋਰ ਦੇਸ਼ਾਂ ਦੇ ਅੰਦਰ ਜਿਹੜੇ ਸਾਡੇ ਗੁਆਂਢ ਵਾਲੇ ਸਨ, ਸਾਡੇ ਗੁਆਂਢੀ ਇਸਲਾਮ ਵਾਲੇ, ਉਹਨਾਂ ਦੇ ਹਰ ਕੌਂਸਲ ਦੇ ਵਿੱਚ ਬੰਦੇ ਕੌਂਸਲਰ ਬੈਠੇ ਨੇ। ਇਸ ਵੇਲੇ ਵੱਡੇ ਸ਼ਹਿਰਾਂ ਦੇ ਜਿਹੜੇ ਕੌਂਸਲਰ ਨੇ ਉਹ ਇਸਲਾਮ ਚੋਂ ਨੇ। ਅਸੀਂ ਕਿੰਨੇ ਬੰਦੇ ਪਾਰਲੀਮੈਂਟ ਦੇ ਅੰਦਰ ਭੇਜੇ ਆਪਣੇ? ਕਿੱਥੋਂ ਮਿਲਣੀ ਸੀ ਉਹ ਟ੍ਰੇਨਿੰਗ? ਘਰੋਂ ਲੈ ਕੇ ਨਹੀਂ ਸੀ ਆਉਣੀ ਕਿਸੇ ਨੇ, ਇਹਨਾਂ ਗੁਰਦੁਆਰਿਆਂ ਚੋਂ ਨਿਕਲਣੀ ਸੀ, ਜਿੱਥੇ ਅਸੀਂ ਗੁਰਦੁਆਰਿਆਂ ਦੇ ਵਿੱਚ ਰਾਜਨੀਤੀ ਦੀ ਗੱਲ ਖਤਮ ਕਰ ਦਿੰਨੇ ਆ। ਸਿਰਫ ਇੱਕ ਸਾਡੇ ਕੋਲ ਚਿਹਰਾ ਅੰਦਰ ਪੱਗ ਵਾਲਾ ਤੇ ਇੱਕ ਬੀਬੀ ਮਿਡਲੈਂਡ ਤੋਂ। ਕਿੰਨੀ ਆਬਾਦੀ ਹੈ ਸਾਡੀ ਯੂਕੇ ਦੇ ਅੰਦਰ? ਤਕਰੀਬਨ ਪੰਜ ਲੱਖ ਅਠਾਰਾਂ ਹਜ਼ਾਰ, ਜਿਹਦੇ ਵਿੱਚੋਂ ਦੋ ਲੱਖ ਪੰਜ ਲੱਖ ਵੀਹ ਹਜ਼ਾਰ ਤੇ ਜਿਹਦੇ ਚੋਂ ਦੋ ਲੱਖ ਅਠਾਰਾਂ ਹਜ਼ਾਰ ਦੇ ਲਾਗੇ ਆਊਟਰ ਲੰਡਨ ਦੇ ਵਿੱਚ ਨੇ। ਲੰਡਨ, ਆਊਟਰ ਲੰਡਨ ਦੇ ਵਿੱਚ ਸਿੱਖ ਵਸਦੇ ਨੇ। ਤੁਹਾਡੀ ਰਿਪਰੈਜ਼ੈਂਟੇਸ਼ਨ ਕੀ ਹੈ? ਪਿੱਛੇ ਜੇ ਯੂਲੈਸ ਦਾ ਮਸਲਾ ਬਣਿਆ ਸੀ, ਯੂਲੈਸ ਐਕਸਪੈਂਡ ਹੋਇਆ, ਜਿਹੜਾ ਆਏਗਾ ਭਾਵੇਂ ਉਹ ਇੱਥੇ ਸਾਊਥ ਹਾਲ ਦੇ ਗੁਰਦੁਆਰੇ ਚ ਕੋਲਨ ਬਰੁੱਕ ਤੋਂ ਜਾਂ ਸਲੋ ਤੋਂ ਚੱਲ ਕੇ ਆਏਗਾ, ਸਾਢੇ ਬਾਰਾਂ ਪਾਉਂਡ ਦੇ ਕੇ ਆਏਗਾ ਜੇ ਗੱਡੀ ਪੁਰਾਣੀ ਹੈ। ਉਹਦੇ ਖਿਲਾਫ ਮਾਲਕ ਨੇ, ਇਸ ਪੈਗੰਬਰ ਨੇ, ਮੇਰੇ ਨੇ, ਮੇਰੇ ਗੁਰੂ ਨੇ, ਜਿਹਨੂੰ ਮੈਂ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਜਿਹਦੇ ਤੋਂ ਬਿਨਾ ਹੋਰ ਕਦੀ ਓਟ ਨਹੀਂ ਓਟ ਨਹੀਂ ਤੱਕੀ ਮੈਂ, ਉਸ ਗੁਰੂ ਨੇ ਹਿੰਮਤ ਬਖਸ਼ੀ। ਮੈਂ ਸਟੇਸ਼ਨ ਤੇ ਜਾ ਕੇ ਟੈਂਟ ਲਾ ਕੇ ਬਹਿ ਗਿਆ ਸਰਕਾਰ ਦੇ ਖਿਲਾਫ। ਉੱਥੇ ਰੌਲਾ ਪਾਇਆ ਵੀ ਇਹਨੂੰ ਬੰਦ ਕਰੋ। ਸੱਤ ਦਿਨ ਉੱਥੇ ਭੁੱਖ ਹੜਤਾਲ ਤੇ ਰੱਖ ਕੇ ਬੈਠਾ ਰਿਹਾ। ਮੈਨੂੰ ਦਰਦ ਹੋਇਆ, ਦੁੱਖ ਹੋਇਆ। ਕ੍ਰਿਸਚੀਅਨ ਕਮਿਊਨਿਟੀ ਮੇਰੇ ਤੋਂ ਹੋਰ ਸੱਜਣ ਬੜੇ ਆਏ, ਪਰ ਆਮ ਸਾਡੇ ਜਿਹੜੇ ਲੋਕਲ ਰਹਿਣ ਵਾਲੇ ਸੱਜਣ ਸਨ, ਬਹੁਤ ਘੱਟ ਆਏ। ਮੈਂ ਰੈਡਿੰਗ ਰਹਿਣਾ, ਮੈਨੂੰ ਪ੍ਰਭਾਵਿਤ ਨਹੀਂ ਜੇ ਕਰਦਾ ਯੂਲੈਸ ਦਾ ਮਸਲਾ, ਪਰ ਮੈਨੂੰ ਇੱਕ ਗੱਲ ਦਾ ਪਤਾ ਜੇ, ਇੱਕੋ ਨਿੱਕੀ ਜੀ ਛੋਟੀ ਜੀ ਵਾਰਤਾ ਤੁਹਾਡੇ ਨਾਲ ਸਾਂਝੀ ਕਰਕੇ ਮੈਂ ਫਤਿਹ ਬੁਲਾ ਦੇਣੀ ਹੈ। ਮਿਸਲਾਂ ਦੇ ਦੌਰਾਨ ਸਿੰਘ ਬੈਠੇ ਨੇ ਜੰਗਲਾਂ 'ਚ, ਜੰਗਲਾਂ 'ਚ ਬੈਠੇ ਨੇ, ਟੈਂਟ ਦੇ ਅੰਦਰ ਨੇ, ਬੱਦਲ ਗੜਕਦਾ ਏ। ਇੱਕ ਸਿੰਘ ਭੱਜ ਕੇ ਜਾਂਦਾ ਏ ਵੀ ਹਮਲਾ ਹੋ ਗਿਆ। ਉਹਨੇ ਵੇਖਿਆ ਨਹੀਂ, ਬੱਦਲ ਗੜਕ ਕੇ ਆਏ, ਵਾਪਸ ਆ ਜਾਂਦਾ। ਦੂਜੀ ਵਾਰ ਫੇਰ ਬੱਦਲ ਗੜਕਦਾ ਏ, ਫੇਰ ਭੱਜ ਕੇ ਜਾਂਦਾ, ਉਹਦਾ ਹਮਲਾ ਹੋ ਗਿਆ। ਦੇਖਦਾ ਨਹੀਂ, ਬੱਦਲ ਗੜਕਿਆ ਏ ਕੇਵਲ, ਵਾਪਸ ਆ ਜਾਂਦਾ ਏ। ਤੀਜੀ ਵਾਰ ਫੇਰ ਜਾਂਦਾ ਏ, ਬੱਦਲ ਗੜਕਦਾ ਏ, ਇਸ ਵਾਰ ਗੋਲੀ ਚਲਾ ਦਿੰਦਾ ਏ ਬੱਦਲ ਵੱਲ ਨੂੰ ਕਰਕੇ। ਸਾਰੇ ਸਿੰਘ ਉੱਠ ਕੇ ਬਾਹਰ ਆ ਜਾਂਦੇ ਨੇ, ਵਾਕਈ ਹਮਲਾ ਹੋ ਗਿਆ। ਉਹ ਤਾਂ ਕੀ ਹੋਇਆ? ਆਂਦਾ ਏ ਬੱਦਲ ਤੀਜੀ ਵਾਰਾਂ ਗੜਕਿਆ ਏ, ਇਹਨੂੰ ਦੱਸਣਾ ਸੀ ਵੀ ਸਾਡੀ ਵੀ ਹੋਂਦ ਹੈ, ਇਹ ਇਲਾਕਾ ਸਾਡਾ ਏ, ਕੁਝ ਸਾਡੀ ਵੀ ਹੋਂਦ ਹੈ। ਇਹ ਇਲਾਕਾ ਤੁਹਾਡਾ ਸੀ, ਤੁਸੀਂ ਹੋਂਦ ਨਹੀਂ ਸੀ ਦਰਸਾਉਣੀ ਵੀ ਅਸੀਂ ਵੀ ਕਿਸੇ ਪਾਲਿਸੀ ਨਾਲ ਸਹਿਮਤੀ ਅਸਹਿਮਤੀ ਪ੍ਰਗਟਾ ਸਕਦੇ ਹਾਂ।
ਇਹ ਪੋਲੀਟੀਕਲ ਤੌਰ ਤੇ ਚੇਤੰਨ ਹੋਣਾ ਪਏਗਾ। ਮੈਂ ਨਹੀਂ ਦੱਸਣਾ ਕਿਸ ਪਾਰਟੀ ਨਾਲ ਮੈਂ ਸੰਬੰਧਿਤ ਹਾਂ, ਪਰ ਮੈਂ ਇਹ ਗੱਲ ਸੋਚ ਕੇ ਰਾਜਨੀਤੀ ਜੁਆਇਨ ਕੀਤੀ ਹੈ। ਆਪੇ ਤੁਸੀਂ ਖੋਜ ਕਰ ਲਿਓ, ਨਾਮ ਮੇਰਾ ਦੱਸ ਦਿੱਤਾ ਭਾਈ ਸਾਹਿਬ ਨੇ ਤੁਹਾਨੂੰ ਵੀ, Prabhdeep Singh ਮੇਰਾ ਨਾਮ ਹੈ। ਮੈਂ ਕਦਰ ਕਰਦਾ ਵਾਂ, ਉਸ ਡਿਸਿਪਲਿਨ 'ਚ ਰਹਿ ਕੇ ਬੋਲਣਾ ਮੈਨੂੰ ਆਉਂਦਾ ਹੈ ਜਿਹੜਾ ਡਿਸਿਪਲਿਨ ਤੈਅ ਕਰ ਦਿੱਤਾ ਜਾਂਦਾ ਕਿਸੇ ਸਟੇਜ ਵੱਲੋਂ। ਸੋ ਅਖੀਰ ਤੇ ਮੈਂ ਇਹੋ ਕਵਾਂਗਾ ਵੀ ਚੇਤੰਨ ਹੋਈਏ। ਇੱਕੋ ਵਾਕ ਯਾਦ ਰੱਖੋ ਵੀ ਜਿਸ ਹੀ ਕੀ ਸਰਕਾਰ ਹੈ ਤਿਸ ਹੀ ਕਾ ਸਭ ਕੋਏ। ਜਿਹਦੇ ਕੋਲ ਸ਼ਕਤੀ ਹੈ ਉਹ ਭਾਵੇਂ ਸਰਕਾਰ ਅੰਦਰ ਮੰਨਦੀ ਹੈ, ਕਿਉਂਕਿ ਅਸੀਂ ਦੋ ਰੂਪਾਂ 'ਚ ਵਿਚਰਦੇ ਹਾਂ, ਸੂਖਮ ਤੇ ਸਥੂਲ। ਅੰਦਰ ਵੀ ਵਿਚਰਦੇ ਹਾਂ, ਬਾਹਰ ਵੀ ਵਿਚਰਦੇ ਹਾਂ। ਇੱਥੇ ਮਨ ਦੇ ਅੰਦਰ ਵੀ ਮੰਦਰ ਹੈ, ਬਾਹਰ ਆ ਦਰਬਾਰ ਹੈ ਸਾਡਾ। ਜਿਸ ਹੀ ਕੀ ਸਰਕਾਰ ਹੈ ਤਿਸ ਹੀ ਕਾ ਸਭ ਕੋਏ। ਜੇ ਤੁਹਾਡੇ ਕੋਲ ਸ਼ਕਤੀ ਹੈ ਤਾਂ ਸਭ ਕੁਝ ਤੁਹਾਡਾ ਹੈ, ਨਹੀਂ ਤੇ ਫਿਰ ਪਟੀਸ਼ਨਰ ਤੇ ਅਸੀਂ ਹਾਂ, ਜਿੰਨੀਆਂ ਮਰਜ਼ੀ ਪਟੀਸ਼ਨਾਂ ਕਰੀ ਜਾਈਏ, ਜਦੋਂ ਅਸੀਂ ਆਪਣੇ ਬੰਦੇ ਅੰਦਰ ਨਹੀਂ ਭੇਜਣੇ, ਜਦੋਂ ਅਸੀਂ ਆਪਣੇ ਬੰਦੇ ਅੰਦਰ ਨਹੀਂ ਵਾੜਨੇ, ਫਿਰ ਪਟੀਸ਼ਨਾਂ ਰਹਿ ਜਾਂਦੀਆਂ ਨੇ ਸਾਡੇ ਕੋਲ। ਫਰਿਆਦੀ ਨਹੀਂ ਹਾਂ ਅਸੀਂ ਰਾਜ ਕੀਤੇ ਆ ਬਾਬਾ ਬੰਦਾ ਸਿੰਘ ਬਹਾਦਰ ਦੇ ਟਾਈਮ ਤੇ ਵੀ ਤੇ ਸਰਦਾਰ ਰਣਜੀਤ ਸਿੰਘ ਦੇ ਟਾਈਮ ਤੇ ਵੀ। ਇੱਕ ਐਸਾ ਰਾਜ ਪ੍ਰਬੰਧ ਦਿਖਾਇਆ ਅਸੀਂ ਸਰਦਾਰ ਰਣਜੀਤ ਸਿੰਘ ਦੇ ਟਾਈਮ ਤੇ ਜਿਨੇ ਦਰਸਾਇਆ ਜਿਨੇ ਦਰਸਾਇਆ ਵੀ ਅਸੀਂ ਇੱਕ ਸ਼ੇਰਨੀ ਦਾ ਦਰਦ ਨਹੀਂ ਦੇਖ ਸਕਦੇ। ਸਿੰਘਾਂ ਨੇ ਕੁਝ ਧੱਕੇ ਦੇ ਨਾਲ ਇੱਕ ਸ਼ੇਰਨੀ ਦਾ ਬੱਚਾ ਚੱਕ ਲਿਆ। ਉਹ ਸਰਦਾਰ ਰਣਜੀਤ ਸਿੰਘ ਦੇ ਦਰਬਾਰ ਦੇ ਆਲੇ ਦੁਆਲੇ ਉਹ ਸ਼ੇਰਨੀ ਚਾਂਗਰਾਂ ਮਾਰਦੀ ਹੈ ਤੇ ਸਰਦਾਰ ਰਣਜੀਤ ਸਿੰਘ ਕਹਿੰਦਾ ਇਹ ਸ਼ੇਰਨੀ ਇੰਨਾ ਤੜਫ ਕਿਉਂ ਰਹੀ ਹੈ? ਉਹ ਕਹਿੰਦੇ ਤਾਂ ਤੜਫ ਰਹੀ ਵੀ ਇਹਨਾਂ ਦਾ ਇਹਦਾ ਇੱਕ ਬੱਚਾ ਚੱਕ ਕੇ ਸਾਡੇ ਫੌਜ ਨੇ, ਖਾਲਸਾ ਫੌਜ ਨੇ ਲੈ ਆਂਦਾ ਹੈ। ਤੇ ਸਰਦਾਰ ਰਣਜੀਤ ਸਿੰਘ ਫਰਮਾਨ ਜਾਰੀ ਕਰਦਾ ਹੈ, ਉਹ ਕਹਿੰਦਾ ਬੱਚਾ ਵਾਪਸ ਕਰੋ, ਸ਼ੇਰਨੀ ਦੀ ਤੜਫ ਨਹੀਂ ਵੇਖੀ ਜਾਂਦੀ ਸਾਡੇ ਕੋਲ, ਸਾਡੇ ਗਲਾਂ 'ਚ ਟਾਇਰ ਪਾਤੇ, ਸਾਨੂੰ ਅਜੇ ਤੱਕ ਸੈਂਸ ਨਹੀਂ ਆਈ, ਅਜੇ ਤੱਕ ਸਮਝ ਨਹੀਂ ਆਈ ਵੀ ਅਸੀਂ ਕਰਨਾ ਕੀ ਹੈ। ਅਸੀਂ ਸ਼ੇਰਨੀ ਦਾ ਦਰਦ, ਇੱਕ ਜਾਨਵਰ ਦਾ ਦਰਦ ਨਹੀਂ ਦੇਖਿਆ, ਪਰ ਅਸੀਂ ਦਰਦ ਸਹੇ, ਸਾਡੇ ਗਲਾਂ 'ਚ ਟਾਇਰ ਪਏ। ਮੈਂ ਕੇਵਲ ਤੁਹਾਨੂੰ ਇੱਕ ਹਲੂਣਾ ਦੇਣਾ ਆ। ਇੱਥੇ ਮੈਂ ਬਹੁਤਾ ਨਾ ਸਮਾਂ ਲੈਂਦਾ ਹੋਇਆ, ਜਿੰਨਾ ਕੁ ਸਮਾਂ ਮੈਨੂੰ ਮਿਲਿਆ ਹੈ ਉਹਦੇ ਵਿੱਚ ਮੈਂ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਖਿਮਾ ਦਾ ਜਾਚਕ ਹੋਵਾਂਗਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੇ ਪਿਆਰ ਨਾਲ ਭਾਵਨਾ ਨਾਲ ਸੁਣਿਆ। ਇੱਥੇ ਮੈਂ ਖਿਮਾ ਦਾ ਜਾਚਕ ਹਾਂ, ਸਾਰੇ ਪਿਆਰ ਨਾਲ ਬੋਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।